ਮਾਨਵ ਪਬਲਿਕ ਸਕੂਲ 'ਚ ਅੱਜ ਇੰਟਰਨੈਸ਼ਨਲ ਬੁੱਕ ਆਫ ਰਿਕਾਰਡਸ ਵੱਲੋਂ ਇੱਕ ਵਰਲਡ ਰਿਕਾਰਡ ਦਾ ਅਟੈਂਪਟ ਕੀਤਾ ਗਿਆ, ਜਿਹਦਾ ਨਾਮ ਸੀ ਲਾਰਜੈਸਟ ਪੈਟਰੀਓਟਿਕ ਡਾਂਸ, ਜਿਹਦੇ ਵਿੱਚ 200 ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਮਾਨਵ ਪਬਲਿਕ ਸਕੂਲ ਦੇ ਬਹੁਤ ਟੈਲੈਂਟਡ ਬੱਚੇ ਨੇ, ਜਿਨ੍ਹਾਂ ਨੂੰ ਅਸੀਂ 5 ਦਿਨ ਦੀ ਇੱਕ ਡਾਂਸ ਵਰਕਸ਼ਾਪ ਦਿੱਤੀ ਸੀ ਪੰਕਜ ਐਂਡ ਪ੍ਰੀਤੀ ਡਾਂਸ ਅਕੈਡਮੀ ਵੱਲੋਂ। ਔਰ ਇਨੀਸ਼ੀਏਟ ਕਰਨ ਵਾਸਤੇ ਮੈਨੂੰ ਇੱਥੇ ਪ੍ਰਮੋਦ ਭਾਟੀਆ ਜੀ, ਜਿਹੜੇ ਚੇਅਰਮੈਨ ਸਪੋਰਟਸ ਸੈੱਲ ਪੰਜਾਬ ਨੇ, ਉਹਨਾਂ ਨੇ ਮੋਟੀਵੇਟ ਕੀਤਾ ਸੀ। ਮਹੇਸ਼ਵਰੀ ਜੀ ਨੂੰ ਅਸੀਂ ਮਿਲੇ ਔਰ ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਹੈ ਇਹ ਅਟੈਂਪਟ ਬਹੁਤ ਸਕਸੈਸਫੁਲ ਅਸੀਂ ਕੀਤਾ।
ਕੀਤਾ ਗਿਆ।
ਇਸ ਤਰ੍ਹਾਂ ਜੀ ਕਿ ਮਾਨਵ ਪਬਲਿਕ ਸਕੂਲ, ਜਿਹਦਾ ਨਾਂ ਮੇਰਾ ਨਹੀਂ ਖਿਆਲ ਕਿ ਕੋਈ ਆਦਮੀ ਇਸ ਤੋਂ ਭੁੱਲਿਆ ਹੋਵੇ, ਕਿਉਂਕਿ ਇਹ ਉਹ ਸਕੂਲ ਹੈ ਜਿੱਥੋਂ ਬੱਚੇ ਪੜ੍ਹ ਕੇ ਬੜੇ ਉੱਪਰ ਮਕਾਮ ਤੱਕ ਪਹੁੰਚੇ ਨੇ। ਅੱਜ ਅਸੀਂ ਕਿਸੇ ਅਫਸਰ ਨੂੰ ਮਿਲਦੇ ਹਾਂ, ਕਿਸੇ ਨੂੰ ਖਾਸ ਨੂੰ ਮਿਲਦੇ ਹਾਂ ਜਾਂ ਕਈ ਜਗ੍ਹਾ 'ਤੇ ਜਾਂਦੇ ਹਾਂ, ਉਹਨਾਂ ਨੂੰ ਇੱਕੋ ਹੀ ਗੱਲ ਹੁੰਦੀ ਹੈ ਕਿ ਸਰ, ਤੁਹਾਡੀ ਸਟੱਡੀ ਕਿੱਥੋਂ ਹੋਈ ਹੈ? ਉਹ ਇੱਕੋ ਹੀ ਗੱਲ ਕਹਿੰਦੇ ਨੇ ਕਿ ਯਾਰ, ਅਸੀਂ ਮਾਨਵ ਪਬਲਿਕ ਸਕੂਲ ਤੋਂ ਨਿਕਲੇ ਹਾਂ। ਸੋ ਅੱਜ ਬੜੀ ਵੱਡੀ ਗੱਲ ਹੈ ਕਿ ਪੰਕਜ ਐਂਡ ਪ੍ਰੀਤੀ ਦੇ ਚੇਸ਼ਟਾ ਦੇ ਨਾਲ ਇੱਥੇ ਇੰਟਰਨੈਸ਼ਨਲ ਬੁੱਕ ਰਿਕਾਰਡ ਬੱਚਿਆਂ ਦਾ ਬਣਿਆ। ਇਸ ਗੱਲ ਦੇ ਵਧਾਈ ਦੇ ਪਾਤਰ ਨੇ। ਮਹੇਸ਼ਵਰੀ ਸਾਹਿਬ ਚੇਅਰਮੈਨ ਨੇ ਜਿਹੜੇ, ਚੇਅਰ ਮਹੇਸ਼ਵਰੀ ਜੀ, ਉਹਨਾਂ ਨਾਲ ਵਿਜੇ ਖੰਨਾ ਟਰਸਟੀ ਜੀ ਅਤੇ ਖਾਸ ਕਰਕੇ ਸੀਈਓ ਉਹਨਾਂ ਦੇ ਇੰਟਰਨੈਸ਼ਨਲ ਬੁੱਕ ਰਿਕਾਰਡ ਦੇ ਪੰਕਜ ਜੀ, ਪੰਕਜ ਐਂਡ ਪ੍ਰੀਤੀ ਨੇ, ਜਿਨ੍ਹਾਂ ਨੇ ਯਾਰਾਂ ਹੀ ਇੰਟਰਨੈਸ਼ਨਲ ਬੁੱਕ ਰਿਕਾਰਡ ਬਣਾ ਕੇ ਇੱਕ ਆਪਣਾ ਨਾਮ ਕੀਤਾ। ਸੋ ਮੈਂ ਹੋਰ ਇਹੋ ਹੀ ਕਹਾਂਗਾ ਕਿ ਇਹ ਸਕੂਲ ਵੱਧ ਤੋਂ ਵੱਧ ਅੱਗੇ ਵੀ ਬੱਚੇ ਆ ਕੇ ਆਪਣਾ ਨਾਂ ਕਰਨਗੇ, ਇਸ ਸਕੂਲ ਦਾ ਨਾਂ ਕਰਨਗੇ। ਜੈ ਹਿੰਦ, ਜੈ ਭਾਰਤ।
की हेल्प से ही किया गया, हमने पहले कभी नहीं किया था। ये पंकज जी ने ऑर्गेनाइज़ किया है, पंकज जी ने सारा एक्टिविटी बताई है। ऐसे उनकी हेल्प से उन्होंने ट्रेनिंग दी है बच्चों को, उन्होंने बच्चों को मोटिवेट किया है। तो I am grateful to Mister Pankaj for that.
Motive क्या था सर इसका?
मोटिव ये डांस कराने का मोटिव था बच्चों के अंदर एक नई स्पिरिट पैदा की जाए कि हम कलेक्टिवली क्या क्या कर सकते हैं।